ਪੰਜਾਬ ਸਰਕਾਰ ਦੇ ਖਿਲਾਫ ਜਿਸ ਤਰ੍ਹਾਂ ਦੇ ਨਾਲ ਮੁੱਦਾ ਗਰਮਾਇਆ ਹੋਇਆ, ਤਾਂ ਉਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਹਲਕਾ ਭੋਆ ਦੀ, ਤਾਂ ਪੂਰਵ ਵਿਧਾਇਕ ਜੋਗਿੰਦਰਪਾਲ, ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਵੀ ਅੱਜ Dsp ਰੂਲਰ ਦੇ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਨੇ ਵੀ ਕਿਹਾ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਾਮ ਦੀ ਕੋਈ ਚੀਜ਼ ਨਹੀਂ ਰਹੀ ਤੇ ਕਾਨੂੰਨ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਾਨੂੰਨ ਵੀ ਜਿਹੜਾ ਡਗਮਗਾਇਆ ਹੋਇਆ ਨਜ਼ਰ ਆ ਰਿਹਾ ਹੈ। ਕਾਨੂੰਨ ਨਾਮ ਦੀ ਕੋਈ ਚੀਜ਼ ਇੱਥੇ ਦੇਖਣ ਨੂੰ ਨਹੀਂ ਮਿਲ ਰਹੀ। ਤੇ ਇਸ ਦੇ ਨਾਲ ਹੀ ਦੱਸ ਦਈਏ, ਉਹਨਾਂ ਨੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਜਿਹੜਾ ਹੈ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਜਿਹੜੇ ਮੁੱਦੇ ਚੁੱਕੇ ਗਏ ਨੇ, ਜਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ, ਉਸ ਦੇ ਲਈ ਜ਼ਿੰਮੇਦਾਰ ਸਿਰਫ ਪੰਜਾਬ ਸਰਕਾਰ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਜਿਹੜਾ ਹੈ ਇਹ ਧਰਨਾ ਤਾਂ ਦਿੱਤਾ ਹੀ ਦਿੱਤਾ ਹੈ, ਰੂਲਰ ਦਫ਼ਤਰ ਦੇ ਬਾਹਰ ਜਿਹੜਾ ਹੈ ਰੋਸ ਪ੍ਰਦਰਸ਼ਨ ਤਾਂ ਕੀਤਾ ਹੀ ਕੀਤਾ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਮੋਰੈਂਡਮ ਜਿਹੜਾ ਹੈ ਉਹ ਦਿੱਤਾ ਗਿਆ ਤੇ ਇਸ ਦੌਰਾਨ ਹਲਕਾ ਭੋਆ ਦੇ ਜਿੰਨੇ ਵੀ ਅ, ਕਾਂਗਰਸ ਦੀ ਲੀਡਰਸ਼ਿਪ ਹੈ, ਜਿੰਨੇ ਵੀ ਕਾਰਜਕਰਤਾ ਨੇ, ਉਹ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਤੇ ਇੱਕ ਵਾਰੀ ਸੁਣ ਲੈਂਦੇ ਆ, ਗੱਲਬਾਤ ਦੇਖ ਲੈਂਦੇ ਆ ਕੀ ਕੀ ਉਹਨਾਂ ਨੇ ਇਸ ਦੌਰਾਨ ਕਿਹਾ ਹੈ ਤੇ ਕਿਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਪੰਜਾਬ ਸਰਕਾਰ ਦੇ ਖਿਲਾਫ ਖੜੇ ਕੀਤੇ ਨੇ।
ਨੂੰ ਪਤਾ ਹੀ ਹੈ ਪੰਜਾਬ ਦੇ ਮਾਹੌਲ ਕਿੱਦਾਂ ਦੇ ਆ, ਕਾਨੂੰਨ ਵਿਵਸਥਾ ਕਿੱਦਾਂ ਦੀ ਹੈ। ਅੱਜ ਸਾਨੂੰ ਆਦੇਸ਼ ਹੋਇਆ ਸੀ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਕਿ ਆਪਣੇ ਬਲਾਕ ਲੈਵਲ ਤੇ ਆਪਣੇ ਜਿਹੜੇ ਤੁਹਾਡੇ Dsp ਰੂਲਰ ਦਾ, ਉਹਨਾਂ ਨੂੰ ਜਿਹੜੇ ਵੀ ਤੁਹਾਡੇ ਆਫੀਸਰ ਪੈਂਦੇ ਆ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਜਾ ਕੇ ਤਿੰਨ ਘੰਟੇ ਧਰਨਾ ਦੇਣਾ ਹੈ। ਤੁਹਾਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋ ਗਏ ਆ। ਮੇਰੇ ਖਿਆਲ ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਗੋਲੀਬਾਰੀ ਨਹੀਂ, ਕਿ ਕੋਈ ਦੋ ਕਦੀ ਕਿਸੇ ਦਿਨ ਦੋ ਕਤਲ ਹੋ ਜਾਂਦੇ, ਕਿਸੇ ਦਿਨ ਤੇ- ਤਿੰਨ ਹੋ ਜਾਂਦੇ ਆ। ਆ ਪਿਛਲੇ ਮਹੀਨੇ ਦੇ ਸ਼ੁਰੂ- ਸ਼ੁਰੂਆਤ 'ਚ ਹੀ ਫਿਰੋਜ਼ਪੁਰ 'ਚ ਤਿੰਨ ਨੌਜਵਾਨ ਮਾਰੇ ਗਏ ਸੀ। ਮੇਰੇ ਖਿਆਲ ਪੰਜਾਹ ਰਾਉਂਡ ਗੋਲੀਆਂ ਚੱਲੀਆਂ। ਤੋ ਇਸੇ ਗੱਲਾਂ ਨੂੰ ਧਿਆਨ 'ਚ ਲਿਆਂਦੇ ਹੋਏ ਅਸੀਂ ਪੰਜਾਬ ਸਰਕਾਰ ਜਿਹੜੇ ਕੁੰਭਕਰਨ ਦੀ ਨੀਂਦ, ਸਾਡੇ ਹੋਮ ਮਿਨਿਸਟਰ, ਸਾਡੇ ਜਿਹੜੇ ਮੁੱਖ ਮੰਤਰੀ ਆ ਪੰਜਾਬ ਭਗਵੰਤ ਮਾਨ ਜੀ, ਉਹ ਹੋਮ ਮਿਨਿਸਟਰ ਆ, ਉਹਨਾਂ ਨੂੰ ਅਸੀਂ ਜਗਾਉਣਾ ਚਾਹੁੰਦੇ ਆ। ਡੀਜੀਪੀ ਪੰਜਾਬ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਪੰਜਾਬ 'ਚ ਤੇ ਇੱਦਾਂ ਦਾ ਮਾਹੌਲ ਹੋ ਗਿਆ। ਪਰਸੋਂ ਮੈਂ ਟੀਵੀ 'ਚ ਦੇਖ ਰਿਹਾ ਸੀ, ਇੱਕ ਲੇਡੀਜ਼ ਆਪਣੇ ਘਰ ਪਹੁੰਚ ਗਈ ਐਕਟਿਵਾ ਤੇ, ਉਹਦੀਆਂ ਪਿੱਛੋਂ ਵਾਲੀਆਂ ਖਿੱਚੀਆਂ ਗਈਆਂ। ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਕੋਈ ਇਹਦੇ ਤੇ ਨਕੇਲ ਨਹੀਂ ਹੈ। ਅਸੀਂ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਕਿ ਆਪਣੀ ਜਾਂ ਤਾਂ ਕਾਨੂੰਨ ਵਿਵਸਥਾ ਸੁਧਾਰੋ ਤੇ ਜਾਂ ਰਿਜ਼ਾਈਨ ਕਰੋ।
ਦੇਖੋ, ਜਿਹੜਾ ਅੱਜ ਧਰਨਾ ਦਿੱਤਾ ਗਿਆ, ਇਹ ਵੈਸੇ ਸਾਡੇ ਪੰਜਾਬ ਦੇ ਪ੍ਰਧਾਨ, ਮੇਰੇ ਛੋਟੇ ਭਰਾ ਸਰਦਾਰ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਆਪਾਂ ਅੱਜ ਧਰਨਾ ਜਿਹੜਾ ਹੈ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਜਿਹਨੂੰ Dsp ਪੈਂਦਾ ਹੈ, ਇਹ ਬਲਾਕਾਂ ਦਾ ਧਰਨਾ ਦਿੱਤਾ ਗਿਆ। ਸਾਡੇ ਦੋ ਬਲਾਕ ਹੈ, ਦੋਨਾਂ ਬਲਾਕਾਂ ਦੇ ਸਾਡੇ ਪ੍ਰਧਾਨ ਹਰਸ਼ ਜੀ ਔਰ ਸਤੀਸ਼ ਜੀ ਇਹ ਆਏ ਨੇ। ਉਹਨਾਂ ਦੇ ਨਾਲ ਮੇਰਾ ਸਹਿਯੋਗ ਇਹਨਾਂ ਕੋਲ, ਮੇਰੇ ਭਰਾ ਛੋਟੇ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤਾਂ ਅੱਜ ਭੋਆ ਕੌਂਸਟੀਚੁਐਂਸੀ ਦੇ ਸਾਰੇ ਜਿਹੜੇ ਮੇਰੇ ਕਾਂਗਰਸ ਦੇ ਵਰਕਰ ਨੇ, ਉਹ ਇਕੱਠੇ ਹੋ ਗਏ। ਅੱਜ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਦੱਸਣ ਵਾਸਤੇ ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਔਰ ਪੰਜਾਬ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਕੋਈ ਵੀ ਆਦਮੀ, ਚਾਹੇ ਆਪ ਪਾਰਟੀ ਦਾ ਹੈ, ਚਾਹੇ ਕੋਈ ਕਾਂਗਰਸ ਦਾ ਹੈ, ਚਾਹੇ ਬੀਜੇਪੀ ਦਾ, ਚਾਹੇ ਅਕਾਲੀਆਂ ਦਾ, ਤੁਸੀਂ ਰੋਜ਼ ਦੇਖ ਰਹੇ ਹੋ, ਤੁਹਾਡੇ ਇਸ ਚੈਨਲ ਦੇ ਵਿੱਚ ਤੁਸੀਂ ਸਾਰੇ ਖਬਰਾਂ ਭੇਜਦੇ ਹੋ, ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ। ਔਰ ਇਹ ਤੇ ਇੱਦਾਂ ਹਾਲਾਤ ਕਰ ਦਿੱਤੇ ਆ ਪੂਰਾ, ਜਿੱਦਾਂ ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਚੱਲਦਾ ਰਿਹਾ ਸਿਸਟਮ, ਉਹੀ ਨਾ ਮੁੜ ਕੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਵਿਗਾੜ ਦਿੱਤੀ ਹੈ। ਉਸ ਮੰਗ ਪੱਤਰ ਨੂੰ ਲੈ ਕੇ, ਉਸ ਸਥਿਤੀ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਨੂੰ ਜਗਾਉਣ ਵਾਸਤੇ ਆਏ ਹਾਂ ਕਿ ਤੁਸੀਂ ਇੱਕ ਬਾਬੇ ਨਾਨਕ ਦੀ ਤੱਕੜੀ ਤੁਹਾਡੇ ਕੋਲ ਹੈ, ਤੁਸੀਂ ਬਾਬੇ ਨਾਨਕ ਦੀ ਤੱਕੜੀ ਜਿਹੜੀ ਆ ਬਰਾਬਰ ਤੋਲੋ। ਔਰ ਮੈਂ ਇਹਨਾਂ ਨੂੰ ਇਹ ਦੱਸਣ ਵਾਸਤੇ ਆਇਆ ਕਿ ਤੁਸੀਂ ਆਪਣੀ ਡਿਊਟੀ ਜਿਹੜੀ ਹੈ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ। ਖਾਸ ਕਰਕੇ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਜਾਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਸਹੁੰ ਚੁੱਕੀ ਸੀ ਔਰ ਤੁਹਾਨੂੰ ਬੜੀ ਵੱਡੀ ਉੱਪਰਲੀ ਕੁਰਸੀ ਜਿਹੜੀ ਹੈ, ਪੰਜਾਬ ਦੀ ਸਭ ਤੋਂ ਉੱਚੀ ਕੁਰਸੀ ਸਪੀਕਰ ਸਾਹਿਬ ਦੇ ਕੋਲ ਖੜੋ ਕੇ ਤੁਸੀਂ ਸਹੁੰ ਚੁੱਕੀ ਸੀ ਵੀ ਸੱਚੀ ਤੇ ਸੁੱਚੀ ਆਪਾਂ ਆਪਣੇ ਦੇਸ਼ ਦੀ, ਆਪਣਾ ਸੂਬੇ ਦੀ ਸੇਵਾ ਕਰਾਂਗੇ। ਅੱਜ ਤੁਸੀਂ ਨਾ ਦੇਸ਼ ਦੀ, ਨਾ ਤੁਸੀਂ ਸੂਬੇ ਦੀ ਸੇਵਾ ਕਰ ਰਹੇ ਹੋ। ਕੋਈ ਵੀ ਬੰਦਾ ਆਪਣੇ ਆਪ ਨੂੰ ਇਹ ਨਹੀਂ ਸਮਝ ਰਿਹਾ ਵੀ ਮੈਂ ਸੇਫ ਹਾਂ। ਅੱਜ ਬਹੁਤ ਹਾਲਾਤ ਖਰਾਬ ਹੋ ਗਏ ਆ। ਉਹ ਸਥਿਤੀ ਨੂੰ ਲੈ ਕੇ ਅੱਜ ਸਾਰਿਆਂ ਹੀ ਧਰਨਾ ਦਿੱਤਾ। ਉਹ ਧਰਨੇ ਨੂੰ ਸਾਰਿਆਂ ਨੇ, ਜਿਹੜੇ ਮੇਰੇ ਭਰਾ ਆਏ ਨੇ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਜਿਹੜੀ ਹੈ ਗੂੰਗੀ ਤੇ ਬਹਿਰੀ ਸਰਕਾਰ ਜਿਹੜੀ ਸੁੱਤੀ ਕੁੰਭਕਰਨ ਦੀ ਨੀਂਦ, ਉਹਨੂੰ ਜਗਾਉਣ ਵਾਸਤੇ ਆਏ ਹਾਂ। ਬਹੁਤ ਬਹੁਤ ਸਾਰੇ ਵਰਕਰਾਂ ਦਾ ਧੰਨਵਾਦ। ਜੈ ਹਿੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।